ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਚੈਨਲ ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ? ਤੇ ਅਸੀਂ ਵੀ ਸਾਰੇ ਵਧੀਆ ਠੀਕ ਠਾਕ ਜੀ। ਜਿਹੜਾ ਅੱਜ ਵਾਲਾ ਬਲੌਗ ਆ, ਉਹਦੀ ਸਟਾਰਟਿੰਗ ਆਪਾਂ ਕਰਦੇ ਹਾਂ ਸਵੇਰ ਦੇ ਟਾਈਮ ਤੋਂ, ਹਨਾ। ਤੇ ਸਵੇਰ ਦਾ ਟਾਈਮ ਆ, ਰਵਨੀਤ ਸਕੂਲ ਚਲੀ ਗਈ ਤੇ ਮੈਂ ਨਹਾ ਲਈ, ਕੇਸੀ ਨਹਾਤੀ ਹਾਂ ਜੀ ਅੱਜ ਮੈਂ। ਕੇਸੀ ਨਹਾ ਕੇ ਤੇ ਬਾਕੀ ਕੰਮ ਹੁਣ ਮੈਂ ਬਾਅਦ ਚ ਕਰੂੰਗੀ, ਹਨਾ। ਰਸੋਈ ਦਾ ਕੁਛ ਚਾਹ ਵਾਲੇ ਭਾਂਡੇ ਸਾਫ਼ ਕਰਤੇ ਤੇ ਬਾਕੀ ਹਜੇ ਕੁਛ ਕੰਮ ਰਹਿੰਦੇ ਨੇ, ਕਿਉਂਕਿ ਕੇਸੀ ਮੈਂ ਅੱਜ ਸਵੇਰ ਮੈਂ ਹੁਣ ਪਤਾ ਕੀ ਆ, ਹੁਣ ਮੈਂ ਆਪਣਾ ਰੂਟੀਨ ਬਦਲਤਾ। ਹੁਣ ਮੈਂ ਨਹਾਉਣ ਦਾ ਸਵੇਰੇ ਹੀ ਕਰ ਲੈਂਦੀ ਹਾਂ, ਕਿਉਂਕਿ ਮੌਸਮ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਇੱਕ ਗੱਲ ਜੀ, ਮੇਰੇ ਮੰਮੀ ਕਹਿੰਦੇ ਹੁੰਦੇ ਨੇ, ਹਨਾ, ਵੀ ਪਹਿਲਾਂ ਉਹ ਮੈਨੂੰ ਇਹੀ ਕਹਿੰਦੇ ਹੁੰਦੇ ਨੇ ਵੀ ਪਹਿਲਾਂ ਉੱਠ ਕੇ ਆਪਦਾ ਨਹਾ ਲਓ ਤੇ ਆਪਦਾ ਸਿਰ ਵਾਹ ਲਓ, ਤੇ ਉਸ ਤੋਂ ਬਾਅਦ ਤਾਂ ਆਪਾਂ ਸਾਰਾ ਦਿਨ ਕੰਮ ਕਰਨਾ ਹੀ ਹੁੰਦਾ, ਹਨਾ। ਵੀ ਇੱਕ ਵਾਰ ਰੈਡੀ ਜੇ ਹੋ ਜਾਓ ਥੋੜ੍ਹਾ ਜਿਹਾ, ਵੀ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਰਿਲੈਕਸ ਜੇ ਹੋ ਜਾਓ, ਤੇ ਉਸ ਤੋਂ ਬਾਅਦ ਆਪਣਾ ਜਿਹੜਾ ਦਿਨ ਦਾ ਕੰਮ ਆ ਸਟਾਰਟ ਕਰ ਲਓ। ਵੀ ਨਾਲੇ ਤਾਂ ਬੰਦਾ ਕੰਮ ਕਰਦਾ ਵਧੀਆ ਲੱਗਦਾ, ਸੋਹਣਾ ਲੱਗਦਾ, ਤੇ ਨਾਲੇ ਉਹਦੀ ਜਿਹੜੀ ਐਨਰਜੀ ਆ, ਹਨਾ, ਉਹਨੂੰ ਵਧੀਆ ਵਧੀਆ ਐਨਰਜੀ ਜਿਹੜੀ ਮਿਲਦੀ ਰਹਿੰਦੀ ਆ, ਹਨਾ। ਤੇ ਮੈਂ ਇਹ ਫਾਲੋ ਵੀ ਕਰ ਲੈਂਦੀ ਹਾਂ, ਵਿੱਚ ਦੀ ਮੈਂ ਛੱਡ ਵੀ ਦਿੰਦੀ ਹਾਂ। ਜਿਵੇਂ ਹੁਣ ਪਹਿਲਾਂ ਗਰਮੀ ਜ਼ਿਆਦਾ ਸੀਗੀ, ਉਦੋਂ ਪਹਿਲਾਂ ਮੈਂ ਕੰਮ ਕਰ ਲੈਂਦੀ ਸੀ, ਮੈਂ ਬਾਅਦ ਚ ਨਹਾਉਂਦੀ ਸੀ। ਹੁਣ ਦੋ ਤਿੰਨ ਦਿਨਾਂ ਤੋਂ ਮੈਂ ਇਹ ਸਟਾਰਟ ਕਰ ਲਿਆ ਵੀ ਮੈਂ ਪਹਿਲਾਂ ਰਵਨੀਤ ਨੂੰ ਭੇਜ ਕੇ ਉਸ ਤੋਂ ਬਾਅਦ ਨਹਾ ਕੇ, ਹਨਾ, ਆਪਣਾ ਜਿਹੜਾ ਸਵੇਰ ਦਾ ਰੂਟੀਨ ਆ ਉਹ ਸਟਾਰਟ ਕਰ ਲੈਂਦੀ ਹੁੰਦੀ ਆ।
ਤੁਸੀਂ ਆਪ ਵੀਡੀਓ ਬਣਾ ਕੇ ਆਪਦੇ ਫੋਨ
ਤੇ ਇਹ ਗੱਲ ਸੀਗੀ ਜੀ। ਦੂਸਰੀ ਗੱਲ, ਸਾਰਿਆਂ ਦਾ ਧੰਨਵਾਦ ਜੀ, ਹਨਾ, ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਨੇ, ਹਨਾ, ਉਹ ਮੈਨੂੰ ਕਮੈਂਟ ਬਹੁਤ ਕਰਦੇ ਨੇ, ਵਧੀਆ ਕਮੈਂਟ ਕਰਦੇ ਨੇ। ਦੇਖੋ, ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਮੈਨੂੰ ਵੀ ਵਧੀਆ ਲੱਗਦਾ, ਹਨਾ। ਪਹਿਲਾਂ ਮੈਂ ਵੀਡੀਓ ਪਾਉਂਦੀ ਰਹਿੰਦੀ ਸੀ, ਮੈਨੂੰ ਕਮੈਂਟ ਬਹੁਤ ਘੱਟ ਆਉਂਦੇ ਸੀਗੇ, ਹਨਾ। ਮੈਂ ਨਾ ਕਈਆਂ ਨੂੰ ਪੁੱਛਿਆ, ਜਿਹੜੇ ਦੂਸਰੇ ਬਲੌਗਰਸ ਹੁੰਦੇ ਨੇ, ਹਨਾ, ਵੀਡੀਓ ਵਗੈਰਾ ਪਾਉਂਦੇ ਨੇ, ਹਨਾ, ਮੈਂ ਉਹਨਾਂ ਨੂੰ ਪੁੱਛਿਆ ਨਾ, ਮੈਂ ਕਿਹਾ ਵੀ ਮੈਨੂੰ ਕੋਈ ਕਮੈਂਟ ਨਹੀਂ ਕਰਦਾ, ਤੇ ਵੀ ਕਦੇ ਕਦੇ ਕੋਈ ਟਾਮਾ ਟਾਮਾ ਕਮੈਂਟ ਕਰਦਾ, ਵੀ ਪਤਾ ਨਹੀਂ ਤਾਂ ਮੇਰੇ ਸਬ ਮੇਰੇ ਨਾਲ ਪੱਕੇ ਸਬਸਕ੍ਰਾਈਬਰ ਜੁੜੇ ਹੀ ਨਹੀਂ ਹੈਗੇ, ਹਨਾ, ਜਾਂ ਵੀ ਪਤਾ ਨਹੀਂ ਕੌਣ ਆ, ਵੀ ਕਿਵੇਂ ਦੇ ਸਬਸਕ੍ਰਾਈਬਰ ਨੇ। ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਨੂੰ ਹਜੇ ਉਹ ਸਬਸਕ੍ਰਾਈਬਰ ਮਿਲੇ ਹੀ ਨਹੀਂ ਹੈਗੇ, ਜਦੋਂ ਉਹ ਮਿਲ ਗਏ, ਹਨਾ, ਤੁਸੀਂ ਦੇਖਿਓ ਵੀ ਕਮੈਂਟਾਂ ਦੀਆਂ ਝੜੀਆਂ ਲੱਗ ਜਾਣਗੀਆਂ। ਪਤਾ ਕੀ ਹੈ ਜੀ, ਜਦੋਂ ਤੁਸੀਂ ਕਮੈਂਟ ਕਰ ਦਿੰਦੇ ਹੋ, ਹਨਾ, ਜਾਂ ਤੁਸੀਂ ਲਾਈਕ ਕਰ ਦਿੰਦੇ ਹੋ, ਹਨਾ, ਉਹਦੇ ਨਾਲ ਹੌਸਲਾ ਮਿਲਦਾ ਤੇ ਮੈਨੂੰ ਵੀ ਲੱਗਦਾ ਵੀ ਮੇਰੀ YouTube family ਆ, ਹਨਾ, ਮੇਰੀ ਵੀਡੀਓਜ਼ ਦੇਖਦੇ ਨੇ। ਦੇਖੋ, ਉੱਦਾਂ ਮੇਰੀ ਵੀਡੀਓਜ਼ ਤੇ ਵਿਊ ਬਹੁਤ ਆ ਜਾਂਦੇ ਨੇ, ਹਨਾ, ਤੇ ਵਿਊ ਤਾਂ ਆ ਜਾਂਦੇ ਨੇ, ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਦੇਖਣ ਵਾਲੇ ਲੋਕ ਕੌਣ ਨੇ ਜਿਹੜੇ ਵੀਡੀਓ ਦੇਖ ਕੇ ਚਲੇ ਜਾਂਦੇ ਨੇ, ਹਨਾ। ਵੀ ਕੁਛ ਤਾਂ ਕੋਈ ਲਾਈਕ, ਕੋਈ ਕਮੈਂਟ ਵਗੈਰਾ ਕਰਕੇ ਮੈਨੂੰ ਦੱਸਣ। ਪਰ ਹੁਣ ਸਭ ਦਾ ਬਹੁਤ ਧੰਨਵਾਦ, ਹਨਾ, ਤੁਸੀਂ ਜਿਹੜਾ ਮੈਨੂੰ ਦੱਸ ਦਿੰਦੇ ਹੋ ਵੀ ਨਾਈਸ ਆ ਬਲੌਗ ਦੀਦੀ, ਜਾਂ ਇਸ ਤਰ੍ਹਾਂ ਇਸ ਤਰ੍ਹਾਂ, ਹਨਾ। ਤਾਂ ਭੈਣੋ, ਤੁਹਾਡਾ ਬਹੁਤ ਧੰਨਵਾਦ ਜਿਹੜੇ ਨਵੇਂ ਸਬਸਕ੍ਰਾਈਬਰ ਮੇਰੇ ਨਾਲ ਜੁੜੇ ਨੇ, ਹਨਾ। ਤੇ ਤੁਸੀਂ ਆਪਣਾ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖਿਓ, ਹਨਾ, ਮੇਰੇ ਨਾਲ ਪੱਕਾ, ਹਨਾ। ਤੇ ਫਿਰ ਪਤਾ ਕੀ ਆ, ਵੀਡੀਓ ਬਣਾਉਣ ਵੇਲੇ ਵੀ ਹੌਸਲਾ ਰਹਿੰਦਾ, ਹਨਾ, ਵੀ ਆਪਾਂ ਨੂੰ ਆਹ ਪੁੱਛਿਆ, ਆਹ ਦੱਸਿਆ, ਹਨਾ। ਤੇ ਜਿਵੇਂ ਤੁਸੀਂ ਕੱਲ੍ਹ ਮੈਨੂੰ ਇੱਕ ਕਮੈਂਟ ਆਇਆ, ਉਹਨਾਂ ਨੇ ਕਿਹਾ ਵੀ ਤੁਸੀਂ ਪਕੌੜੇ ਦੀ ਜਿਹੜੀ ਸਬਜ਼ੀ ਆ, ਮਤਲਬ ਉਹ ਬਣਾ ਕੇ ਦਿਖਾਇਓ। ਹਾਂਜੀ, ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਤੇ ਵੀ ਇੱਕ ਦਿਨ ਮੈਂ ਜਿਹੜੀ ਪਕੌੜਿਆਂ ਦੀ ਸਬਜ਼ੀ ਆ, ਹਨਾ, ਜਿਹੜੀ ਉਸ ਦਿਨ ਕਿਹਾ ਸੀ, ਮੈਂ ਗੱਲ ਕਰੀ ਸੀ ਬਲੌਗ ਦੇ ਵਿੱਚ, ਮੈਂ ਜ਼ਰੂਰ ਬਣਾਵਾਂ। ਤੇ ਹੁਣ ਅੱਗੇ ਕਰਦੇ ਹਾਂ ਜੀ ਬਲੌਗ ਸਟਾਰਟ।
ਚਲੋ ਜੀ, ਸਭ ਤੋਂ ਪਹਿਲਾਂ ਮੈਨੂੰ ਐ ਸੀਗਾ ਵੀ ਜਿਹੜੇ ਮੈਂ ਕੰਮ ਧੰਦੇ ਨੇ ਆਪਣੇ ਜਿਹੜੇ ਨਿਮੇੜ ਲਾਂ ਹੁਣ। ਤੇ ਅੱਜ ਮੇਰੀ ਡਿਊਟੀ ਹੈਗੀ ਸੀ ਪੋਲਟਰੀ ਦੇ ਵਿੱਚ, ਤੇ ਮੈਂ ਕਿਹਾ ਚਲੋ ਪਹਿਲਾਂ ਪੋਲਟਰੀ 'ਚ ਜਿਹੜਾ ਦਾਣਾ ਪਾਣੀ ਪਾ ਦਾਂ ਉਹਨਾਂ ਨੂੰ, ਉਹ ਵੀ ਵਿਚਾਰੇ ਭੁੱਖੇ ਹੋਣਗੇ, ਤੇ ਜਿਹੜੇ ਬਾਕੀ ਕੰਮ ਨੇ ਉਹ ਮੈਂ ਬਾਅਦ 'ਚ ਕਰੂੰਗੀ, ਹੈ ਨਾ। ਸਭ ਤੋਂ ਪਹਿਲਾਂ ਮੈਂ ਬਾਲਟੀ ਭਰ ਲਈ ਸੀਗੀ ਫੀਡ ਦੀ, ਦਾਣੇ ਦੀ, ਤੇ ਮੈਂ ਚਲੀ ਗਈ ਸੀਗੀ ਫਾਰਮ ਵੱਲ। ਮੈਂ ਕਿਹਾ ਪਹਿਲਾਂ ਫਾਰਮ ਦਾ ਕੰਮ ਨਿਬੇੜਨਾ ਤੇ ਬਾਕੀ ਕੰਮ ਜਿਹੜੇ ਬਾਅਦ 'ਚ ਹੋਈ ਜਾਣਗੇ। ਫਾਰਮ 'ਚ ਜਾਣ ਤੋਂ ਪਹਿਲਾਂ ਨਾ ਇਹ ਜਿਹੜੀਆਂ ਚੱਪਲਾਂ ਨੇ, ਜੁੱਤੇ ਨੇ, ਉਹ ਬਦਲਣੇ ਪੈਂਦੇ ਨੇ। ਪਤਾ ਕੀ ਆ, ਫਿਰ ਜਿਹੜਾ ਕੋਈ ਵਾਇਰਸ ਵਗੈਰਾ ਹੁੰਦਾ ਵੀ ਅੰਦਰ ਨਾ ਚਲਿਆ ਜਾਵੇ। ਤੇ ਜਿਵੇਂ ਪਹਿਲਾਂ ਆਪਾਂ ਮੱਝਾਂ ਵਾਲੇ ਦੇ ਵਿੱਚ ਤਾਂ ਆਪਾਂ ਇਸ ਤਰ੍ਹਾਂ ਹੀ ਚਲੇ, ਪਰ ਮੱਝਾਂ ਵਾਲੇ ਦੇ ਵਿੱਚ ਵੀ ਆਪਾਂ ਅਲੱਗ ਤੋਂ ਰੱਖਦੇ ਹੁੰਦੇ ਸੀ, ਹੈ ਨਾ, ਵੀ ਫਿਰ ਇੱਧਰਲੇ ਫਰਸ਼ 'ਤੇ ਜਿਹੜਾ ਕੋਈ ਨਾ ਆਵੇ, ਹੈ ਨਾ, ਗੋਹਾ ਵਗੈਰਾ। ਤੇ ਇਹਦੇ ਵਾਸਤੇ ਵੀ ਫਾਰਮ ਵਾਸਤੇ ਤਾਂ ਜ਼ਿਆਦਾ ਜ਼ਰੂਰੀ ਹੋ ਜਾਂਦਾ, ਵਾਇਰਸ ਵਗੈਰਾ ਤੋਂ ਵੀ ਹੋ ਜਾਂਦਾ, ਹੈ ਨਾ, ਵੀ ਫਾਰਮ ਦੇ ਵਿੱਚ ਕੋਈ ਵਾਇਰਸ ਨਾ ਚਲਿਆ ਜਾਵੇ। ਤਾਂ ਉਹਦੇ ਕਰਕੇ ਪਹਿਲਾਂ ਮਤਲਬ ਆਪਣੀਆਂ ਚੱਪਲਾਂ ਨੇ ਜਿਹੜੀਆਂ ਉਹ ਬਦਲਣੀਆਂ ਪੈਂਦੀਆਂ ਨੇ। ਤਾਂ ਇੱਥੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਪਾਉਣ ਲੱਗ ਗਈ ਸੀਗੀ ਦਾਣਾ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਦਾਣਾ ਪਾ ਦਾਂ, ਵਿਚਾਰੇ ਭੁੱਖੇ ਹੋਣਗੇ। ਬਾਕੀ ਪਹਿਲਾਂ ਵੈਸੇ ਸਵੇਰੇ ਇਹਨਾਂ ਨੂੰ ਆਹ ਪਾਤਾ ਸੀਗਾ ਘਾਹ ਫੂਸ, ਜਿਹੜਾ ਆਪਾਂ ਸਫਾਈ ਕਰੀ ਸੀ, ਹੈ ਨਾ, ਤੇ ਐ ਬਾੜੀ ਦੀ ਜਿਹੜੀ ਸਫਾਈ ਚੱਲਦੀ ਸੀ ਬਾਹਰਲੀ ਸਾਈਡ ਤੋਂ ਨਾਲੇ ਅੰਦਰਲੀ ਸਾਈਡ ਤੋਂ, ਜੇ ਉਹ ਘਾਹ ਫੂਸ ਇਹ ਖਾ ਜਾਂਦੇ ਨੇ, ਹੈ ਨਾ। ਰਸੋਈ ਦਾ ਜਿੰਨਾ ਵੀ ਵੇਸਟ ਹੁੰਦਾ, ਜਿਵੇਂ ਰੋਟੀ ਸਬਜ਼ੀ ਸਾਰਾ ਕੁਛ ਜਿਹੜਾ ਬਚਦਾ, ਉਹ ਵੀ ਆਪਾਂ ਪੋਲਟਰੀ ਦੇ ਵਿੱਚ ਹੀ ਪਾ ਦਿੰਦੇ ਹਾਂ। ਤੇ ਅੱਜ ਆਹ ਸਫਾਈਆਂ ਚੱਲਦੀਆਂ ਨੇ ਜੀ ਅੰਦਰੋਂ, ਨਾਲੇ ਤਾਂ ਸਫਾਈਆਂ ਕਰੀਆਂ ਨੇ, ਬਹੁਤ ਜ਼ਿਆਦਾ ਘਾਹ ਫੂਸ ਜਿਹਾ ਹੋਇਆ ਪਿਆ ਸੀਗਾ, ਤੇ ਬਾਹਰ ਵੀ ਹਜੇ ਰਹਿੰਦੀਆਂ ਨੇ। ਦੇਖੋ ਲੱਗੂਗਾ ਤਾਂ ਥੋੜ੍ਹਾ ਜਿਹਾ ਟਾਈਮ। ਤੇ ਨਾਲੋਂ ਨਾਲ ਮੇਰੀ ਲਾਈ ਹੋਈ ਸੀ ਮਸ਼ੀਨ, ਮੈਂ ਕਿਹਾ ਚਲੋ ਮੈਂ ਕੱਪੜੇ ਧੋ ਦਾਂ। ਤੇ ਟਾਈਮ ਇੱਥੇ ਹੋ ਗਿਆ ਸੀ, ਰਵਨੀਤ ਸਕੂਲੋਂ ਆ ਗਈ ਸੀ, ਹੈ ਨਾ। ਰਵਨੀਤ ਦੀਆਂ ਯੂਨੀਫਾਰਮਾਂ ਸੀਗੀਆਂ ਤੇ ਸਾਰੇ ਕੱਪੜੇ ਸੀ, ਮੈਂ ਕਿਹਾ ਸੁੱਕ ਜਾਣਗੇ ਅੱਜ ਸਾਰੇ ਜਿਹੜੇ ਧੋ ਦਾਂ। ਹੁਣ ਮੈਂ ਪਹਿਲਾਂ ਮੈਂ ਉਹਦੀਆਂ ਯੂਨੀਫਾਰਮਾਂ ਤੇ ਉਹਦੇ ਕੱਪੜੇ ਹੀ ਧੋਤੇ, ਤੇ ਸਵੇਰੇ ਉਹਨੇ ਫਿਰ ਪਾ ਕੇ ਵੀ ਜਾਣੀ ਹੋਊਗੀ ਯੂਨੀਫਾਰਮ, ਤਾਂ ਕਰਕੇ ਮੈਂ ਸੋਚਦੀ ਸੀ ਮੈਂ ਕਿਹਾ ਇਹਨਾਂ ਨੂੰ ਕੋਠੇ 'ਤੇ ਹੀ ਪਾ ਆਊਂਗੀ, ਕਿਉਂਕਿ ਉੱਥੇ ਜਲਦੀ ਸੁੱਕ ਜਾਣਗੇ। ਆਪਣੇ ਵਿਹੜੇ ਦੇ ਵਿੱਚ ਜਿਹੜੀ ਹੈਗੀ ਆ ਧੁੱਪ ਘੱਟ ਰਹਿੰਦੀ ਆ, ਹੈ ਨਾ, ਤੇ ਤਾਂ ਕਰਕੇ ਇਹ ਸੀਗਾ ਵੀ ਮੈਂ ਇਹ ਕੋਠੇ 'ਤੇ ਪਾ ਦੂੰਗੀ, ਕਿਉਂਕਿ ਉਹਦੇ ਸਕੂਲ ਵਾਲੇ ਨੇ ਸਵੇਰੇ ਉਹਨੇ ਯੂਨੀਫਾਰਮ ਪਾ ਕੇ ਵੀ ਜਾਣੀ ਹੋਊਗੀ। ਤੇ ਆ ਮੈਂ ਸਾਰੀਆਂ ਸੌਕਸ ਵਗੈਰਾ ਜਿਹੜੀਆਂ ਯੂਨੀਫਾਰਮ ਸੀਗੀਆਂ ਉਹ ਧੋਤੀਆਂ, ਤੇ ਉਹਦੇ ਆਈ ਤੋਂ ਹੈ ਨਾ ਪਹਿਲਾਂ ਮੈਂ ਕਿਹਾ ਚਲੋ ਉਹਦੇ ਜਿਹੜੇ ਹੈਗੇ ਨੇ ਕੱਪੜੇ ਧੋਵਾਂ ਤੇ ਬਾਕੀ ਬਾਅਦ ਦੇ ਵਿੱਚ ਪਾਵਾਂ। ਤੇ ਚਲੋ ਜੀ ਮੈਂ ਚਲੀ ਗਈ ਕੋਠੇ 'ਤੇ, ਤੇ ਮੈਂ ਕਿਹਾ ਧੁੱਪ ਹਜੇ ਵਧੀਆ ਸੀਗੀ ਤੇ ਸੁੱਕ ਜਾਣਗੇ ਘੰਟੇ ਦੇ ਵਿੱਚ ਵਿੱਚ, ਤੇ ਇੱਥੇ ਮੈਂ ਇਹਨਾਂ ਨੂੰ ਪਾ ਦੂੰਗੀ। ਦੇਖੋ ਕਿੰਨਾ ਵਧੀਆ ਹੈ ਨਾ ਲੱਗਦਾ ਹੁਣ, ਜਿਹੜਾ ਹੈਗਾ ਮੌਸਮ ਦਾ ਵੀ ਫਰਕ ਪੈ ਗਿਆ, ਤੇ ਉੱਦਾਂ ਵੀ ਸਾਰੇ ਪਾਸੇ ਗਰੀਨਰੀ ਗਰੀਨਰੀ ਹੋਈ ਪਈ ਆ, ਹੈ ਨਾ। ਬਹੁਤ ਸੋਹਣਾ ਲੱਗਦਾ ਹੁੰਦਾ ਮੈਨੂੰ ਆਹ ਟਾਈਮ 'ਚ, ਹੈ ਨਾ, ਜਦੋਂ ਸਾਰੇ ਜਿਹੜੇ ਟਰੀਜ਼ ਵਗੈਰਾ ਮਤਲਬ ਭਰ ਜਾਂਦੇ ਨੇ, ਹੈ ਨਾ, ਤੇ ਸਾਰੇ ਗਰੀਨਰੀ ਦੇ ਦਿਸਦੀ ਹੁੰਦੀ ਹੈ ਜਿੱਧਰ ਵੀ ਆਪਾਂ ਦੇਖਦੇ ਹੁੰਦੇ ਹਾਂ। ਦੇਖੋ ਜੀ, ਹੈ ਨਾ, ਤੇ ਸਾਡੇ ਪਿੰਡ ਦਾ ਆਲਾ ਦੁਆਲਾ ਤੇ ਕਿੰਨਾ ਸੋਹਣਾ ਲੱਗਦਾ, ਹੈ ਨਾ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੁੰਦਾ ਜੀ ਇਸ ਤਰ੍ਹਾਂ ਦੇਖਣਾ ਜਾਂ, ਤੇ ਕੋਠੇ ਤੋਂ ਚੜ੍ਹ ਕੇ ਤਾਂ ਬਹੁਤ ਵਧੀਆ ਦਿਸਦਾ ਹੁੰਦਾ ਆਲੇ ਦੁਆਲੇ ਐ ਸਾਰੇ ਪਾਸੇ। ਆਪਣਾ ਘਰ ਹੈਗਾ ਥੋੜ੍ਹਾ ਜਿਹਾ ਪਿੰਡ ਦੇ ਨਾਲ ਆ ਨਾ, ਬਾਹਰਲੀ ਸਾਈਡ ਆ, ਤੇ ਬਾਹਰਲੀ ਸਾਈਡ ਹੋਣ ਕਰਕੇ ਜਦ ਆਪਾਂ ਕੋਠੇ 'ਤੇ ਜਾਂਦੇ ਹਾਂ ਤਾਂ ਆਲੇ ਦੁਆਲੇ ਇੰਨੀ ਗਰੀਨਰੀ ਦਿਸਦੀ ਹੁੰਦੀ ਆ, ਇੰਨਾ ਵਧੀਆ ਵਿਊ ਆਉਂਦਾ ਹੁੰਦਾ ਤੇ ਬਹੁਤ ਵਧੀਆ ਲੱਗਦਾ।
ਤੇ ਧੁੱਪ ਵੀ ਹੈਗੀ ਸੀਗੀ ਹਜੇ, ਹੈ ਨਾ, ਧੁੱਪ ਹੈਗੀ ਸੀ, ਹਲਕੀ ਹਲਕੀ ਧੁੱਪ ਸੀਗੀ। ਤੇ ਮੈਂ ਕਿਹਾ ਚਲੋ ਇਹ ਸੁੱਕ ਜਾਣਗੇ, ਇੱਥੇ ਪਾ ਦਿੰਦੇ ਹਾਂ ਇਹਨਾਂ ਨੂੰ ਤੇ ਬਾਕੀ ਕੰਮ ਬਾਅਦ 'ਚ ਕਰਾਂਗੇ। ਦੂਸਰੇ ਕੱਪੜੇ ਤਾਂ ਦੇਖੋ ਕੋਈ ਕਾਹਲ ਨਹੀਂ ਹੁੰਦੀ ਹੈ ਨਾ, ਮੈਂ ਸਟੈਂਡ 'ਤੇ ਪਾ ਦਿੰਦੀ ਹੁੰਦੀ ਹਾਂ, ਰਾਤ ਨੂੰ ਸਟੈਂਡ ਅੰਦਰ ਵੀ ਹੋ ਜਾਂਦਾ। ਤੇ ਬਸ ਇਹ ਹੈਗਾ ਸੀਗਾ ਰਵਨੀਤ ਵਾਲਿਆਂ ਦਾ ਹੀ ਸੀ। ਮੈਂ ਹੁਣ ਨਾਲ ਦੀ ਨਾਲ ਕੱਪੜੇ ਧੋਈ ਜਾਊਂ। ਉਧਰ ਮੇਰੀ ਦਾਲ ਰੱਖੀ ਹੋਈ ਸੀਗੀ ਮੂੰਗੀ ਮਸਰੀ ਦੀ, ਹੈ ਨਾ, ਤੇ ਇਹ ਦਾਲ ਸੀ ਜੀ, ਇਹ ਵੀ ਬਣ ਗਈ ਸੀਗੀ। ਮੈਂ ਤੜਕਾ ਲਾ ਕੇ ਇਹਨੂੰ ਸਿੰਮ 'ਤੇ ਕਰਕੇ ਰੱਖ ਗਈ ਸੀਗੀ ਤੇ ਮੈਂ ਕਿਹਾ ਮੈਂ ਬਾਕੀ ਕੰਮ ਬਾਅਦ 'ਚ ਕਰੀ ਜਾਊਂ, ਕਿਉਂਕਿ ਅੱਜ ਕਈ ਕੰਮ ਇਕੱਠੇ ਛੇੜੇ ਹੋਏ ਸੀਗੇ। ਨਾਲ ਨਾਲ ਤਾਂ ਕੱਪੜਿਆਂ ਦਾ ਚੱਲਦਾ ਸੀ ਤੇ ਨਾਲੇ ਵਿਹੜੇ ਦੀ ਸਫਾਈ ਚੱਲਦੀ ਸੀ ਤੇ ਨਾਲੇ ਮੈਨੂੰ ਇਹ ਸੀਗਾ ਵੀ ਜਿਹੜਾ ਰੋਟੀ ਦਾ ਹੈਗਾ ਉਹ ਵੀ ਮੈਂ ਟਾਈਮ ਨਾਲ ਹੀ ਕਰ ਲਾਂ, ਕਿਉਂਕਿ ਟਾਈਮ ਨਾਲ ਖਾ ਖਾ ਲੈਂਦੇ ਹਾਂ ਤੇ ਉਹਦੇ ਨਾਲ ਇਹ ਆ ਵੀ ਜਦ ਨੂੰ ਆਪਾਂ ਪੈਣਾ ਹੁੰਦਾ ਹਜਮ ਆ ਜਾਂਦੀ ਹੈ। ਇੱਥੇ ਸੰਦੀਪ ਲੱਗ ਗਏ ਸੀਗੇ ਜੀ, ਜਿਹੜੀ ਦਰੱਖਤਾਂ ਦੀ ਕਟਿੰਗ ਕਰੀ ਸੀਗੀ, ਹੈ ਨਾ, ਇਹਦਾ ਜਿਹੜਾ ਹੈਗਾ ਝਾੜ ਫੂਸ ਜਾਂ ਚੱਕਣ ਵਾਲਾ ਸੀਗਾ ਤੇ ਇਹਨੂੰ ਚੱਕ ਕੇ ਇੱਕ ਸਾਈਡ ਰੱਖ ਦੇਣਗੇ। ਫਿਰ ਜਦ ਇਹ ਥੋੜ੍ਹਾ ਜਿਹਾ ਸੁੱਕ ਗਏ, ਪੱਤੇ ਪੁੱਤੇ ਸੁੱਕ ਗਏ, ਹੈ ਨਾ, ਨਾਲ ਤਾਂ ਇਹਦਾ ਰੇਹ ਵੀ ਬਣ ਜਾਂਦਾ ਪੱਤਿਆਂ ਦਾ ਤੇ ਦੂਸਰਾ ਤੇ ਆਪਾਂ ਫਿਰ ਇਹਨੂੰ ਜਿਹੜਾ ਕੋਈ ਬਾਲਣ ਨੂੰ ਮਚਾਉਣ ਵਾਲੀ ਟਾਹਣੀਆਂ ਵਿੱਚੋਂ ਕੱਢ ਲਾਂਗੇ ਤੇ ਬਾਕੀ ਨੂੰ ਜਿਹੜੀ ਰਹਿੰਦ ਖੂੰਹਦ ਹੋਊਗੀ ਉਸ ਇੱਕ ਸਾਈਡ ਆਪਾਂ ਰੱਖੀ ਜਾਵਾਂਗੇ, ਉੱਥੇ ਅੱਗ ਲਗਾ ਦਾਂਗੇ। ਤੇ ਇਸ ਤਰ੍ਹਾਂ ਆਪਾਂ ਹਲੇ ਤਾਂ ਇਹ ਹਰੇ ਨੇ, ਹੈ ਨਾ, ਕੋਈ ਕੰਮ ਨਹੀਂ ਹੈਗੇ ਤੇ ਇਹਨਾਂ ਨੂੰ ਚੱਕ ਕੇ ਹੁਣ ਬਾਹਰ ਰੱਖ ਦਾਂਗੇ ਤੇ ਬਾਕੀ ਸਫਾਈ ਦਾ ਜਿਹੜਾ ਹੈਗਾ ਨਾਲੋਂ ਨਾਲ ਕਰੀ ਜਾਵਾਂਗੇ, ਹੈ ਨਾ। ਫਿਰ ਮੈਨੂੰ ਇਹ ਆ ਵੀ ਮੈਂ ਵਿਹੜੇ 'ਚ ਝਾੜੂ ਝੂੜੂ ਲਾ ਦੂੰਗੀ ਤੇ ਇੱਕ ਵਾਰ ਤਾਂ ਦੇਖੋ ਖਲਾਰਾ ਜਿਹਾ ਪੈ ਹੀ ਜਾਂਦਾ, ਹੈ ਨਾ, ਜਦ ਆਪਾਂ ਸਫਾਈ ਕਰਦੇ ਹਾਂ। ਤੇ ਹੁਣ ਮੌਸਮ ਵਧੀਆ ਹੋ ਗਿਆ, ਹੁਣ ਤਾਂ ਦੇਖੋ ਕੰਮ ਕਾਫੀ ਵਧੀਆ ਨਿਬੜ ਜਾਂਦੇ ਨੇ, ਹੈ ਨਾ। ਇਸ ਤੋਂ ਪਹਿਲਾਂ ਗਰਮੀ ਜ਼ਿਆਦਾ ਹੁੰਦੀ ਸੀ, ਹੈਗੀ ਤਾਂ ਹੁਣ ਵੀ ਗਰਮੀ ਆ, ਪਰ ਮੌਸਮ ਦਾ ਬਹੁਤ ਜ਼ਿਆਦਾ ਫਰਕ ਪਿਆ ਹੋਇਆ। ਤੇ ਇੱਥੇ ਅਸੀਂ ਹੁਣ ਅੰਦਰ ਲੱਗੇ ਹੋਏ ਸੀਗੇ ਸਫਾਈ ਨੂੰ। ਹੁਣ ਅੰਦਰ ਵਾਲੀ ਜਿਹੜੀ ਬਗੀਚੀ ਹੈ, ਇਹ 'ਚ ਇੰਨਾ ਜ਼ਿਆਦਾ ਕੁਛ ਹੁੰਦਾ ਨਹੀਂ ਸਰਦੀ ਦੇ ਵਿੱਚ। ਪਤਾ ਕੀ ਆ, ਕੰਧਾਂ ਦੀ ਛਾਂ ਬਹੁਤ ਪੈਂਦੀ ਆ ਤੇ ਕੰਧਾਂ ਦੀ ਛਾਂ ਪੈਂਦੀ ਆ, ਬਸ ਜਿਹੜੇ ਆ ਫਰੂਟਸ ਵਾਲੇ ਦਰਖਤ ਲੱਗੇ ਹੋਏ ਨੇ ਇਹੀ ਹੁੰਦੇ ਨੇ। ਬਾਕੀ ਮੈਂ ਇਹਨਾਂ ਨੂੰ ਡੈਕੋਰੇਟ ਕਰ ਦਿੰਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਹੈ ਨਾ, ਜਿਹੜੇ ਐਪਲ ਲਗਾਤੇ ਸੀ ਮੈਂ ਉੱਪਰ, ਤੇ ਉਹਦੇ ਨਾਲ ਇਹ ਬਹੁਤ ਸੋਹਣੇ ਜਿਹੜੇ ਡੈਕੋਰੇਟ ਹੋ ਜਾਂਦੇ ਨੇ ਸਰਦੀ ਦੇ ਵਿੱਚ, ਹੈ ਨਾ, ਸਾਰਾ ਵਿਹੜਾ ਡੈਕੋਰੇਟ ਹੋ ਜਾਂਦਾ। ਇੱਕ ਆਪਣੇ ਵਿਹੜੇ ਦੇ ਵਿੱਚ ਕਿੰਨੂ ਆ ਤੇ ਉਹ ਵੀ, ਹੈ ਨਾ, ਕਿੰਨੂ ਨਾਲ ਭਰ ਜਾਂਦਾ, ਪੀਲੇ ਪੀਲੇ ਕਿੰਨੂ ਲੱਗ ਗਏ ਸੀ ਪਿਛਲੇ ਸਾਲ ਉਹ 'ਤੇ। ਤੇ ਜਿਹੜੇ ਇੱਧਰਲੇ ਦਰਖਤ ਸੀਗੇ ਇਹਨਾਂ 'ਤੇ ਮੈਂ ਰੈੱਡ ਕਲਰ ਦੇ, ਹੈ ਨਾ, ਆਰਟੀਫਿਸ਼ਲ ਐਪਲ ਲਿਆ ਕੇ ਲਾਤੇ ਸੀਗੇ। ਉਹ ਐਪਲਾਂ ਨਾਲ ਇਹ ਬਹੁਤ ਸੋਹਣੇ ਲੱਗਦੇ ਸੀ, ਕਿਉਂ ਸਰਦੀ 'ਚ ਜਦੋਂ ਆਪਾਂ ਵਿਹੜਾ ਧੋ ਕੇ ਜਾਂ ਝਾੜੂ ਝੂੜੂ ਲਾ ਦਿੰਦੇ ਹਾਂ, ਫਿਰ ਬਹੁਤ ਜਿਹੜਾ ਵਿਹੜੇ ਦਾ ਵਿਊ ਆ ਉਹ ਵਧੀਆ ਆਉਂਦਾ, ਹੈ ਨਾ। ਤੇ ਇਸ ਤਰ੍ਹਾਂ ਮੈਂ ਇਹਨਾਂ ਨੂੰ ਡੈਕੋਰੇਟ ਕਰ ਦਿੰਦੀ ਹਾਂ। ਤੇ ਇੱਥੇ ਟਾਈਮ ਹੋ ਗਿਆ ਸੀਗਾ ਜੀ ਰਾਤ ਦਾ, ਬਾਕੀ ਕੰਮ ਮੈਂ ਕਰ ਲਏ। ਮੈਂ ਕਿਹਾ ਚਲੋ ਮੈਂ ਰੋਟੀ ਬਣਾ ਲਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਬਸ ਹੁਣ ਮੇਰੇ ਕੰਮ ਸੀਗੇ ਜਿਹੜੇ ਸਮਾਪਤ ਸੀਗੇ। ਹੁਣ ਆਪਾਂ ਨਹਾ ਕੇ ਕਰਾਂਗੇ ਰੈਸਟ, ਹਨੇਰਾ ਹੋਣ ਵਾਲਾ, ਹਨਾ। ਤੇ ਹੋ ਗਿਆ ਜੀ ਹਨੇਰਾ ਹੋਣ ਵਾਲਾ, ਕੀ ਹੈ, ਹਨੇਰਾ ਹੋ ਗਿਆ, ਕਿਉਂਕਿ ਅੱਜ ਕਾਫੀ ਜ਼ਿਆਦਾ ਕੰਮ ਕਰੇ ਨੇ।
ਤੇ ਬਸ ਮੇਰੀ ਦਾਲ ਤਾਂ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਈ ਸੀਗੀ ਜਦ ਮੈਂ ਕੱਪੜੇ ਕੁੱਪੜੇ ਧੋਂਦੀ ਸੀ। ਬਸ ਰੋਟੀ ਰੋਟੀ ਦਾ ਰਹਿੰਦਾ ਸੀਗਾ, ਹੁਣ ਮੈਂ ਰੋਟੀ ਬਣਾ ਲੂੰਗੀ ਤੇ ਉਸ ਤੋਂ ਬਾਅਦ ਨਹਾ ਕੇ ਚਲੋ ਜੀ ਕੁਛ ਟਾਈਮ ਰਵਨੀਤ ਨੂੰ ਪੜ੍ਹਾਵਾਂਗੇ, ਉਹਦਾ ਦੇਖਾਂਗੇ। ਪਹਿਲਾਂ ਅੱਜ ਮੈਥੋਂ ਉਹਨੂੰ ਨਹੀਂ ਟਾਈਮ ਦਿੱਤਾ ਗਿਆ ਹੈਗਾ, ਉਹਦੇ ਟੈਸਟ ਵਗੈਰਾ ਚੈੱਕ ਕਰਨੇ ਨੇ ਜਿਹੜੇ ਵੀ ਹੋਏ ਨੇ, ਜਿਹੜਾ ਵੀ ਕੰਮ ਹੋਇਆ। ਵੈਸੇ ਤਾਂ ਉਹਨੇ ਕਰ ਲਿਆ ਨਾਲੋਂ ਨਾਲ ਆਪਣਾ ਕੰਮ, ਨਾਲੋਂ ਨਾਲ ਉਹ ਨਿਬੇੜੀ ਜਾਂਦੀ ਸੀਗੀ ਪਹਿਲਾਂ ਬੈਠੀ। ਹੁਣ ਮੈਂ ਉਹਦੇ ਟੈਸਟ ਟੂਸਟ ਲੈ ਲੂੰਗੀ ਹੈ ਨਾ ਇਸ ਤੋਂ ਬਾਅਦ, ਰੋਟੀ ਤੋਂ ਬਾਅਦ, ਤੇ ਇਹ ਕੰਮ ਬਾਅਦ 'ਚ ਕਰਾਂਗੇ। ਤੇ ਨਾਲੇ ਜਸਨੀਤ ਨੂੰ ਪਿਲਾਵਾਂਗੇ ਦੁੱਧ, ਉਹ ਵੀ ਖੇਡ ਖੂਡ ਕੇ ਆਈ ਆ ਬਾਹਰੋਂ, ਤੇ ਉਹਨੂੰ ਨਵਾਵਾਂਗੇ, ਨਹਾ ਨੂਹ ਕੇ ਫਿਰ ਰਿਲੈਕਸ ਹੋ ਕੇ ਅੰਦਰ ਬੈਠਾਂਗੇ। ਤੇ ਚਲੋ ਜੀ, ਬਾਏ ਬਾਏ।